ਕੰਮ ਕਰਨਾ ਬੰਦੇ ਦਾ ਕਿਸਬ ਹੈ, ਕੰਮ ਨੂੰ ਕਰਮ ਕਿਹਾ ਗਿਆ ਹੈ, ਪਰ ਕੰਮ ਇੰਨਾ ਕਰਨਾ ਕਿ ਜ਼ਿੰਦਗੀ 'ਚ ਫੁਰਸਤ ਨਾ ਰਹੇ ਔਰ ਤੁਸੀਂ ਇਹ ਵੀ ਭੁੱਲ ਜਾਓ ਕਿ ਤੁਸੀਂ ਕੌਣ ਹੋ। ਇੰਨੀ ਕੰਮ ਦੀ ਬਹੁਤਾਤ ਨੇ ਸਾਨੂੰ ਬੁਖਲਾ ਦਿੱਤਾ ਹੈ। ਬਹੁਤ ਸਾਰੇ ਲੋਕ ਕੰਮ ਨੇ ਝੰਬ ਸੁੱਟੇ ਨੇ। ਕੰਮ, ਖਾਣਾ, ਪੀਣਾ, ਸੌਣਾ, ਬਹੁਤ ਸਾਰੇ ਲੋਕ ਚੱਕਰ ਚੁੰਡੇ ਵਾਂਗ ਚੱਲ ਰਹੇ ਨੇ, ਜਿੱਥੇ ਇਨਸਾਨ ਇੰਨਾ ਥੱਕ ਜਾਂਦਾ ਕਿ ਉਸ ਤੋਂ ਬਾਅਦ ਸਿਰਫ ਉਹ ਸੌਂ ਸਕਦਾ ਹੈ, ਖਾ ਪੀ ਸਕਦਾ ਹੈ, ਜ਼ਿੰਦਗੀ ਬਾਰੇ ਸੋਚ ਨਹੀਂ ਸਕਦਾ, ਜ਼ਿੰਦਗੀ ਦਾ ਆਨੰਦ ਨਹੀਂ ਮਾਣਦਾ।
ਉਹ ਕੰਮ ਤੇ ਚੱਲਾਂ, ਕੰਮ ਤੇ ਆ, ਕੰਮ ਤੋਂ ਆਇਆ, ਬਸ ਤਿੰਨ ਹੀ ਗੱਲਾਂ ਨੇ।
ਜ਼ਿੰਦਗੀ ਨੂੰ ਜਿਉਣਾ ਜਾਂ ਜ਼ਿੰਦਗੀ ਨੂੰ ਕੱਟਣਾ, ਇਹ ਦੋ ਵੱਖ-ਵੱਖ ਗੱਲਾਂ ਸੀ। ਅਸੀਂ ਗੱਲ ਤਾਂ ਕਰਦੇ ਹਾਂ ਕਿ ਬੱਚਿਆਂ ਨਾਲ ਵੱਧ ਟਾਈਮ ਸਪੈਂਡ ਕਰੋ, ਆਹ ਕਰੋ, ਵੋ ਕਰੋ, ਪਰ ਸੱਚੀ ਜਦੋਂ ਤੁਹਾਡੇ ਕੋਲ ਫੁਰਸਤ ਨਹੀਂ, ਜੇ ਤੁਹਾਡੀ ਕੁੱਲੀ ਗੁੱਲੀ ਜੁੱਲੀ ਦੀ ਗੱਲ ਪੂਰੀ ਨਹੀਂ ਹੋ ਰਹੀ, ਤੇ ਉਸ ਤੋਂ ਪਿੱਛੋਂ ਤੁਸੀਂ ਫੁਰਸਤ ਕਿਵੇਂ ਕੱਢੋਗੇ, ਬੱਚਿਆਂ ਨਾਲ ਸਮਾਂ ਕਿਵੇਂ ਗੁਜ਼ਾਰੋਗੇ, ਆਪਣੀ ਜ਼ਿੰਦਗੀ ਕਿਵੇਂ ਕੱਟੋਗੇ? ਹੁੰਦਾ ਕੀ ਹੈ ਕਿ ਹੌਲੀ-ਹੌਲੀ ਬੰਦਾ ਪੈਂਹਠ ਸਾਲ ਦਾ ਹੋ ਜਾਂਦਾ ਹੈ, ਰਿਟਾਇਰਮੈਂਟ ਦੀ ਘੜੀ ਹੱਥ 'ਚ ਲੈ ਕੇ ਬੈਠਾ ਡਿਬਰ ਡਿਬਰ ਦੇਖਦਾ ਰਹਿੰਦਾ ਕਿ ਇਹ ਕੀ ਹੋ ਗਿਆ, ਜ਼ਿੰਦਗੀ ਗੁਜ਼ਰ ਗਈ, ਬਸ ਆਹੀ ਸੀ ਡਰਾਮੇ ਦਾ ਅੰਤ। ਔਰ ਇਸ ਤਰ੍ਹਾਂ ਦੀ ਗੱਲਬਾਤ ਬੰਦੇ ਨੂੰ ਪਰੇਸ਼ਾਨ ਕਰਦੀ ਹੈ। ਫਿਰ ਉਹ ਡਾਕਟਰਾਂ ਦੇ, ਸਪੈਸ਼ਲਿਸਟ ਦੇ ਕਲੀਨਿਕਸ ਦੇ ਚੱਕਰ ਮਾਰਦਾ ਰਹਿੰਦਾ ਤੇ ਜ਼ਿੰਦਗੀ ਬਸ ਗੁਜ਼ਰ ਜਾਂਦੀ ਹੈ। ਪਰ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਣ ਲਈ ਕੰਮ ਘੱਟ ਕਰਨਾ ਪਏਗਾ। ਹੋ ਸਕਦਾ ਇਹਦੇ ਲਈ ਕਈ ਅਕੋਮੋਡੇਸ਼ਨਸ ਕਰਨੀਆਂ ਪੈਣ। Baldev Duhre, ਜਿਨ੍ਹਾਂ ਨੇ ਫਿਲਾਸਫੀ ਦੀ ਕਾਫੀ ਸਟੱਡੀ ਕੀਤੀ, ਜ਼ਿੰਦਗੀ ਦਾ ਤਜਰਬਾ, ਜ਼ਿੰਦਗੀ ਨੂੰ ਜਿਉਣ ਦਾ ਤਜਰਬਾ ਬਾਕੀ ਦੇ ਸਾਰੇ ਪ੍ਰੋਫੈਸ਼ਨਸ ਨਾਲੋਂ ਬੜਾ ਆਲਾ ਦਰਜੇ ਦਾ ਤਜਰਬਾ ਹੈ। Baldev Duhre ਇੱਕ ਇਹੋ ਜਿਹੀ ਸ਼ਖਸੀਅਤ ਨੇ ਜਿਹੜੇ ਇਸ ਬਾਰੇ ਅੱਜ ਗੱਲਬਾਤ ਕਰਨਗੇ। ਬਲਦੇਵ ਜੀ, ਆਇਆਂ ਨੂੰ ਜੀ, ਸਵਾਗਤ ਹੈ।
ਸ਼ੁਕਰੀਆ ਜੀ।
ਬਲਦੇਵ, ਘੱਟ ਕੰਮ ਕਰਨ ਬਾਰੇ ਜਿਹੜੀ ਇਹ ਗੱਲ ਨਵੀਂ ਚੱਲ ਰਹੀ ਹੈ, ਵਰਕ ਵੀਕ ਛੋਟਾ ਹੋ ਜਾਏ, ਤੀਹ ਘੰਟੇ ਦਾ ਹੋ ਜਾਏ, ਕਈ ਮੁਲਕਾਂ 'ਚ ਹੈ, ਤੁਸੀਂ ਕੀ ਸੋਚਦੇ ਹੋ, ਇਹ ਕਾਮਯਾਬ ਰਹੇਗਾ?
ਮੇਰਾ ਖਿਆਲ ਹੈ ਵੀ ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਯੂਰਪ ਦੇ ਵਿੱਚ ਇੱਧਰਲੇ ਪਾਸੇ ਨੂੰ ਕਾਫੀ ਗੱਲਬਾਤ ਕੀਤੀ ਜਾ ਰਹੀ ਆ ਤੇ ਖਾਸ ਕਰ ਫਰਾਂਸ ਦੇ ਵਿੱਚ ਇਸ ਬੰਦੇ ਨੇ ਇੱਕ ਨੇ ਜਿਹਨੂੰ ਲਿਖੀ ਸੀ ਕਿਤਾਬ ਐਂਡ ਆਫ ਵਰਕ, ਤੇ ਇੱਥੇ ਵੀ ਕੁਝ ਕਿਤਾਬਾਂ ਲਿਖੀਆਂ ਗਈਆਂ, Working Hard Is Not Working, ਕੁਛ ਇਹੋ ਜਿਹੀਆਂ ਕਿਤਾਬਾਂ ਲਿਖੀਆਂ ਗਈਆਂ, ਤੇ ਉਹ ਪ੍ਰੈਡਿਕਟ ਕਰਦੇ ਆ ਕਿ ਜਿਹੜਾ ਕੰਮ ਦਾ ਹਫਤਾ ਆ ਇਹ ਘਟਦਾ ਜਾਊਗਾ।
ਜੀ,
ਤੇ ਕੰਮ ਦਾ ਹਫਤਾ ਘਟਣ ਦੇ ਨਾਲ ਜਿੱਦਾਂ ਆਪਾਂ ਨੂੰ ਪਤਾ ਹੀ ਆ ਕਿ ਜਦੋਂ ਵੀ ਲੀਜ਼ਰ ਟਾਈਮ ਲੋਕਾਂ ਕੋਲ ਹੁੰਦਾ ਆ ਤੇ ਕਲਚਰ ਬੜੀ ਰਿਚ ਹੋਣੀ ਸ਼ੁਰੂ ਹੋ ਜਾਂਦੀ ਆ, ਸੱਭਿਆਚਾਰ ਜਿਹੜਾ ਅਮੀਰ ਹੋਣਾ ਸ਼ੁਰੂ ਹੋ ਜਾਂਦਾ।
ਹੁਣ ਯੂਨਾਨ ਦੇ ਵਿੱਚ ਜਿਹੜੇ ਫਿਲਾਸਫਰ ਹੋਏ ਨੇ, ਪਲੈਟੋ ਆ, ਜਿੰਨੇ ਜਿਹੜੇ ਵੱਡੇ ਫਿਲਾਸਫਰ ਹੋਏ ਨੇ, ਉਹ ਫੁਰਸਤ ਦੇ ਵਿੱਚੋਂ ਹੀ ਉਹਨਾਂ ਨੇ ਫਿਲਾਸਫੀਆਂ ਕੱਢੀਆਂ।
ਹਾਂ ਹਾਂ ਬਿਲਕੁਲ ਬਿਲਕੁਲ। ਜੇ ਉਹਨਾਂ ਕੋਲ ਵਕਤ ਨਾ ਹੁੰਦਾ ਉਹਨਾਂ ਦਿਨਾਂ ਦੇ ਵਿੱਚ ਸੋਚਣ ਲਈ, ਲਿਖਣ ਲਈ, ਇੱਕ ਦੂਜੇ ਨਾਲ ਬਹਿਸ ਕਰਨ ਲਈ, ਗੱਲਬਾਤ ਕਰਨ ਲਈ, ਤਾਂ ਮੇਰਾ ਨਹੀਂ ਖਿਆਲ ਕਿ ਮਨੁੱਖਤਾ ਦਾ ਇਹ ਇੰਨਾ ਅਮੀਰ ਫਿਲੋਸੋਫੀਕਲ ਵਿਰਸਾ ਜਿਹੜਾ ਇਹ ਕਦੀ ਹੋਂਦ 'ਚ ਆਉਣਾ ਸੀ।
ਪਰ ਅੱਜ ਜੇ ਲੋਕ ਇਹ ਗੱਲ ਕਰਦੇ ਨੇ ਕਿ ਅਸੀਂ ਘੱਟ ਘੰਟੇ ਕੰਮ ਕਰੀਏ, ਉਹ ਕਹਿੰਦੇ ਆਮਦਨ ਨਤੀਜੇ ਦੇ ਤੌਰ ਤੇ ਘੱਟ ਜਾਏਗੀ, ਸਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋਣੀਆਂ, ਸਾਡੇ ਬਿੱਲ ਨਹੀਂ ਤੁਰਨੇ।
ਇਹ ਗੱਲ ਜਿਹੜੀ ਆ ਨਾ, ਇਹਦੇ ਦੋ ਪਹਿਲੂ ਹੈਗੇ ਆ। ਇੱਕ ਤਾਂ ਇਹ ਇੰਡੀਵਿਜੂਅਲ ਆ, ਦੂਜਾ ਹੈਗਾ ਆ ਸਿਸਟਮ ਦਾ, ਜਿਹਨੂੰ ਆਪਾਂ ਸਿਸਟੈਮਿਕ ਕਹਿ ਸਕਦੇ ਹਾਂ।
ਹੂੰ ਹੂੰ
ਜਿਹੜਾ ਇੰਡੀਵਿਜੂਅਲ ਦਾ ਨਾ, ਉਹ ਬਹੁਤ ਗੱਲਾਂ ਵੱਖ-ਵੱਖ ਹਾਲਾਤ ਹੈਗੇ ਇੰਡੀਵਿਜੂਅਲਸ ਦੇ। ਕਈ ਲੋਕ ਜਿਹੜੇ ਬੰਦੇ ਨਵੇਂ-ਨਵੇਂ ਆਉਂਦੇ ਆ ਕੈਨੇਡਾ ਦੇ ਵਿੱਚ, ਉਹਨਾਂ ਨੂੰ ਬੜੀ ਥੋੜ੍ਹੇ ਕੁਝ ਸਾਲ ਬੜਾ ਕੰਮ ਕਰਨਾ ਪੈਂਦਾ ਤੇ ਫਿਰ ਪਰ ਜਿਹੜਾ ਸਿਸਟਮ ਹੈ ਉਹਦੇ ਵਿੱਚ ਜਿਹੜੀ ਗੱਲ ਨੀਅਤ ਹੁੰਦੀ ਆ ਕਿ ਕਿੰਨੇ ਘੰਟੇ ਕੋਈ ਕੰਮ ਕਰੂਗਾ, ਇਹ ਹੈਗੀ ਆ ਕਿ ਵੇਜਸ ਉੱਥੇ ਦੀਆਂ ਕੀ ਆ।
ਹੁਣ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਫੁਰਸਤ ਨਹੀਂ ਸੀ, ਜਦੋਂ ਇੱਕਦਮ ਰਿਟਾਇਰ ਹੋ ਜਾਂਦੇ ਨੇ, ਫਿਰ ਉਹ ਆਪਣੇ ਆਪ ਨੂੰ ਪਛਾਣ ਨਹੀਂ ਸਕਦੇ ਕਿ ਮੈਂ ਕੌਣ ਹਾਂ।
ਬਿਲਕੁਲ, ਇਹ ਇੱਕ ਜਿਹਨੂੰ ਆਪਾਂ ਵਰਕਾਹੋਲਿਕ ਇੱਥੇ ਲਫ਼ਜ਼ ਵਰਤਿਆ ਜਾਂਦਾ ਨਾ ਕਿ ਬੰਦਾ ਜ਼ਿਆਦਾ ਕੰਮ ਕਰਕੇ ਕੰਮ ਨੂੰ ਐਡਿਕਟ ਹੋ ਜਾਂਦਾ, ਉਹਨੂੰ ਕੰਮ ਲੱਗ ਜਾਂਦਾ ਜਦੋਂ ਨਸ਼ਾ ਲੱਗਿਆ ਹੁੰਦਾ, ਤੇ ਉਹ ਬੰਦਾ ਇਹੋ ਜਿਹੀ ਉਹਦੀ ਸ਼ਖਸੀਅਤ ਬਣ ਜਾਂਦੀ ਕਿ ਜੇ ਉਹਨੂੰ ਇੱਕ ਦਿਨ ਆਫ ਮਿਲ ਜਾਵੇ, ਉਹਨੂੰ ਛੁੱਟੀ ਹੋ ਜਾਵੇ ਕਿਸੇ ਦਿਨ ਦੀ, ਤਾਂ ਉਹਨੂੰ ਪਤਾ ਨਹੀਂ ਲੱਗਦਾ ਮੈਂ ਕਰਾਂ ਕੀ।
ਹੂੰ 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 ਹੂੰ
ਤੇ ਰਿਟਾਇਰਮੈਂਟ ਤਾਂ ਇੱਕ ਬਹੁਤ ਵੱਡਾ ਸਦਮਾ ਬਣ ਜਾਂਦਾ ਇਹੋ ਜਿਹੇ ਲੋਕਾਂ ਦੇ ਲੋਕਾਂ ਦੇ ਲਈ। ਆਮ ਆਪਾਂ ਦੇਖਿਆ ਵੀ ਰਿਟਾਇਰਮੈਂਟ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਆ ਨਾ ਇੱਕ ਜਾਂ ਦੋ ਸਾਲ ਦੇ ਅੰਦਰ ਮਰ ਜਾਂਦੇ ਆ। ਤੇ ਇਹਦੇ ਕੰਮ ਦੇ ਜਿਹੜੇ ਆ ਨਾ ਜ਼ਿਆਦਾ ਕੰਮ ਦੇ ਮਾਰੂ ਅਸਰ ਬਹੁਤ ਜ਼ਿਆਦਾ ਆ। ਤੇ ਖਾਸ ਕਰ ਜਿਹੜੀ ਇਹ ਗੱਲ ਆ ਵੀ ਜਿਹੜੇ ਲੋਕ ਜਿਸਮਾਨੀ ਤੌਰ ਤੇ ਉਸ ਗੱਲ ਨੂੰ ਪੂਰੀ ਤਰ੍ਹਾਂ ਨਹੀਂ ਸਹਿਣ ਕਰ ਸਕਦੇ ਕਿਉਂਕਿ ਉਹ ਕਮਜ਼ੋਰ ਆ, ਉਹਨਾਂ ਤੇ ਤਾਂ ਬਹੁਤ ਹੀ ਜ਼ਿਆਦਾ ਅਸਰ ਹੁੰਦਾ ਆ। ਤੇ ਪਰ ਇੱਕ ਉਹ ਜਿਹੜਾ ਕਨਸੈਪਟ ਰੋਬੋਟਾਈਜੇਸ਼ਨ ਦਾ ਕਨਸੈਪਟ ਜਿਹੜਾ ਮੇਰੇ ਖਿਆਲ ਈਸਟਰਨ ਯੂਰਪ ਦੇ ਵਿੱਚੋਂ ਆਇਆ ਸੀ ਕਿ ਇਨਸਾਨ ਨੂੰ ਇੰਡਸਟਰੀਅਲ ਜਿਹੜੀ ਇਕਨੋਮੀ ਸੀ ਉਹਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਾ ਕਰਾ ਕੇ ਨਾ ਰੋਬੋਟ ਬਣਾਤਾ ਸੀ, ਉਹਦੀ ਫੀਲਿੰਗਸ, ਉਹਦਾ ਸਾਰਾ ਕੁਛ ਜਿਹੜਾ ਹੈ ਨਾ ਉਹ ਨਮ ਹੋ ਗਿਆ ਸੀ ਤੇ ਉਹ ਇਦਾਂ ਚੱਲਦਾ ਸੀ ਜਿੱਦਾਂ ਮਸ਼ੀਨ ਚੱਲਦੀ ਆ, ਹਾਂ, ਰੋਬੋਟ ਦੀ ਤਰ੍ਹਾਂ।
ਰੋਬੋਟ ਦੀ ਤਰ੍ਹਾਂ। ਪਰ ਹੋਣਾ ਨਹੀਂ ਚਾਹੀਦਾ ਕਿ ਬੰਦੇ ਜਿਹੜੇ ਉਹ ਬੈਠ ਕੇ ਲਿਟਰੇਚਰ ਪੜ੍ਹਨ, ਸੋਹਜ ਸੰਗੀਤ ਤੇ ਹੋਰ ਇਹੋ ਜਿਹੀਆਂ ਗੱਲਾਂ ਬਾਤਾਂ ਕਰਨ, ਫਿਲਾਸਫੀ ਦੀਆਂ ਗੱਲਾਂ ਕਰਨ ਤੇ ਰੋਬੋਟ ਕੰਮ ਕਰਨ।
ਹਾਂ, ਇਹ ਬਿਲਕੁਲ ਸਹੀ ਹੈ ਗੱਲ। ਐਜ਼ ਅ ਮੈਟਰ ਫੈਕਟ ਥਿੰਦ ਸਾਹਿਬ, ਜੇ ਆਪਾਂ ਇਹ ਦੇਖੀਏ ਨਾ ਕਿ ਨੁਕਸਾਨ ਕਿੰਨਾ ਮਨੁੱਖਤਾ ਦਾ ਹੋਇਆ ਇਨਸਾਨ ਦੇ ਹੱਥੀਂ ਕੰਮ ਕਰਨ ਨਾਲ, ਹੁਣ ਜਦੋਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਆ ਉਹ ਸਾਡੇ ਦਰਵਾਜ਼ੇ ਤੇ ਖੜੀ ਆ ਔਰ ਜਿਹੜੇ ਰੋਬੋਟਸ ਆ ਤੇ ਜਿਹੜੀਆਂ ਮਸ਼ੀਨਾਂ ਇਹੋ ਜਿਹੀਆਂ ਬਣਾਈਆਂ ਜਾ ਸਕਦੀਆਂ ਕਿ ਜਿੰਨੇ ਵੀ ਜਿਸਮਾਨੀ ਕੰਮ ਆ ਉਹ ਮਸ਼ੀਨਾਂ ਕਰ ਸਕਦੀਆਂ ਜਾਂ ਕਰਨਗੀਆਂ ਛੇਤੀ, ਤਾਂ ਇਨਸਾਨ ਨੂੰ ਮਸ਼ੀਨ ਵਾਂਗ ਫਰਜ਼ ਕਰੋ ਪਈ ਕਿਸੇ ਥਾਂ ਤੇ ਬਾਕਸ ਜਿਹੜੇ ਉਹ ਸਟੈਕ ਕਰੀ ਜਾਂਦਾ, ਇਹ ਬਹੁਤ ਵੱਡੀ ਵੇਸਟੇਜ ਆ ਇਨਸਾਨ ਦੀ, ਕਿਉਂਕਿ ਇਨਸਾਨ ਹੀ ਇੱਕੋ ਇੱਕ ਹਸਤੀ ਆ ਜਿਹੜੀ ਸਿਰ ਸਿਰਜਣਾਤਮਕ ਹਸਤੀ ਆ ਜਿਹੜੀ ਸੋਚ ਸਕਦੀ ਆ, ਕ੍ਰੀਏਟ ਕਰ ਸਕਦੀ ਚੀਜ਼ਾਂ ਨੂੰ, ਉਹਨੂੰ ਬੁੱਕ ਕਰ ਦਿੰਦੇ।
ਹੂੰ ਹੂੰ ਸੋਚ ਸਕਦੀ ਹੈ, ਕ੍ਰੀਏਟ ਕਰ ਸਕਦੀ ਕੋਈ ਚੀਜ਼, ਉਹਨੂੰ ਤੁਸੀਂ ਬੁੱਕ ਕਰ ਦਿੰਦੇ ਉੱਥੇ।
ਔਰ ਜਿੰਨੀਆਂ ਜ਼ਿਆਦਾ ਨਵੀਆਂ ਸੋਚਾਂ ਆਉਣਗੀਆਂ, ਜਿੰਨੀ ਜ਼ਿਆਦਾ ਨਵੀਂ ਕ੍ਰੀਏਟੀਵਿਟੀ ਹੋਊਗੀ, ਉਨੀ ਜ਼ਿਆਦਾ ਤਰੱਕੀ ਜਿਹੜੀ ਆ ਨਾ ਮਨੁੱਖਤਾ ਦੀ ਹੁੰਦੀ ਆ। ਜੇ ਫਰਜ਼ ਕਰੋ ਵੀ ਬਹੁਤ ਸਾਰੇ ਲੋਕ ਆ ਵਿਹਲੇ ਬੈਠੇ ਆ, ਜਿੱਦਾਂ ਪਤੰਜਲੀ ਹੁਣੀ ਆ, ਹੁਣ ਪੁਰਾਣੇ ਆਪਣੇ ਜਿਹੜੇ ਬਜ਼ੁਰਗ ਸੀਗੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਨੇ ਮਨ ਨੂੰ ਸ਼ਾਂਤ ਕਰਨ ਦੇ ਨਵੇਂ ਨਵੇਂ ਤਰੀਕੇ ਕੱਢੇ ਆ, ਜੇ ਉਹ ਫਰਜ਼ ਕਰੋ ਬੰਦੇ ਕਿਸੇ ਮਿਲ ਦੇ ਵਿੱਚ ਫੱਟੇ ਸਟੈਕ ਕਰਦੇ ਹੁੰਦੇ ਤਾਂ ਮੇਰਾ ਨਹੀਂ ਖਿਆਲ ਵੀ ਪਤੰਜਲੀ ਕਦੀ ਵੀ ਉਹ ਕਿਤਾਬਾਂ ਲਿਖ ਸਕਦਾ।
ਜੀ ਜੀ ਹੂੰ ਹੂੰ ਦੂਸਰੇ ਪਾਸੇ ਹੋਰ ਕਈ ਗੱਲਾਂ ਨੇ, ਕਈ ਲੋਕ ਸ਼ਾਇਦ ਅੱਜ ਇਹ ਮਹਿਸੂਸ ਕਰਨ ਕਿ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰ ਰਹੇ ਨੇ। ਜੇ ਅਸੀਂ ਪ੍ਰੋਡਕਟਿਵਿਟੀ ਘੱਟ ਕਰ ਦਿੱਤੀ ਜਾਂ ਅਸੀਂ ਕੰਮ ਸਮਾਂ ਘੱਟ ਕਰ ਦਿੱਤਾ ਕੰਮ ਕਰਨ ਦਾ, ਤੇ ਸਾਡਾ ਤਾਂ ਇਕਨੋਮਿਕ ਤੌਰ ਤੇ, ਆਰਥਿਕ ਤੌਰ ਤੇ ਤਬਾਹੀ ਹੋ ਜਾਏਗੀ। ਪਰ ਬਹੁਤ ਥੋੜ੍ਹੇ ਲੋਕ ਆ ਜਿਹੜੇ ਕਰੀਅਰ ਚੇਂਜ ਕਰਨ ਬਾਰੇ ਸੋਚਦੇ ਆ। ਜੇ ਫਰਜ਼ ਕਰੋ ਇੱਕ ਕਰੀਅਰ ਦੇ ਵਿੱਚ ਤੁਹਾਨੂੰ ਫੁਰਸਤ ਨਹੀਂ ਮਿਲ ਸਕਦੀ, ਕੰਮ ਉਨਾ ਹੀ ਕਰਨਾ ਪੈ ਰਿਹਾ ਜਿੰਨਾ ਤੁਸੀਂ ਸਿਰਫ ਸੌਣ ਦਾ ਸਮਾਂ, ਕੰਮ ਕਰਨ ਦਾ ਸਮਾਂ, ਤਾਂ ਕਰੀਅਰ ਚੇਂਜ ਕੀਤਾ ਜਾ ਸਕਦਾ।
ਹਾਂ ਹੂੰ ਹੂੰ ਬਿਲਕੁਲ।
ਅਸੀਂ ਕਰੀਅਰ ਚੇਂਜ ਕਰਨ ਬਾਰੇ ਹਿੰਦੁਸਤਾਨੀ ਲੋਕਾਂ ਦੇ ਵਿੱਚ ਮੇਰਾ ਖਿਆਲ ਹਾਲੇ ਇਹ ਰੁਝਾਨ ਬਹੁਤ ਘੱਟ ਹੈ ਵੀ ਇੱਕ ਵਾਰੀ ਇਹ ਛੱਡਤੀ ਤੇ ਫਿਰ ਪਤਾ ਨਹੀਂ ਕੀ ਹੋ ਜਾਏ।
ਬੜਾ ਹਊਆ ਇਹਨਾਂ ਦੇ ਵਿੱਚ ਨਾ, ਬੜਾ ਇੱਕ ਫੋਬੀਆ, ਡਰ ਆ, ਹਾਂ, ਵੀ ਆਹ ਕੰਮ ਛੱਡਤਾ, ਪਤਾ ਨਹੀਂ ਮੁੜ ਕੇ ਕੰਮ ਮਿਲਣਾ। ਤੇ ਐਜ਼ ਅ ਮੈਟਰ ਫੈਕਟ ਇੱਕ ਜੋਕ ਅੱਗੇ ਇੱਥੇ ਲਤੀਫਾ ਚੱਲਦਾ ਹੁੰਦਾ ਸੀ ਵੀ ਜਿਹੜੇ ਲੋਕ ਫਾਇਰ ਹੋ ਗਏ ਕੰਮਾਂ ਤੋਂ, ਕੱਢੇ ਗਏ ਆ, ਜਾਂ ਜਿਹੜੇ ਲੋਕਾਂ ਤੋਂ ਕੰਮ ਨਹੀਂ ਹੋਇਆ, ਉਹ ਕੋਈ ਜਿਹੜੀ ਕੋਈ ਸੀਗੀ ਜੌਬ, ਉਹਨਾਂ ਲੋਕਾਂ ਨੇ ਬਹੁਤ ਤਰੱਕੀ ਕੀਤੀ ਆ।
ਹੂੰ ਹੂੰ
ਤੇ ਇਹਦੇ ਉਲਟ ਵੀ ਹੈਗਾ ਕਿ ਜਿਨ੍ਹਾਂ ਲੋਕਾਂ ਕੋਲ ਬੜੀਆਂ ਚੰਗੀਆਂ ਜੌਬਾਂ ਸੀ, ਹਾਈ ਪੇਇੰਗ ਜੌਬ ਸੀਗੀਆਂ, ਜਿੱਦਾਂ ਹੁਣ ਅੱਜ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਮਿਲ ਦੀ ਜੌਬ ਜਿਹੜੀ ਨਾ, ਉਹ ਹਾਈ ਪੇਇੰਗ ਜੌਬ ਹੁੰਦੀ ਸੀ, ਉਹਨਾਂ ਬੰਦਿਆਂ ਨੇ ਕੋਈ ਤਰੱਕੀ ਨਹੀਂ ਕੀਤੀ, ਕਿਉਂਕਿ ਉਹ ਇੱਕ ਥਾਂ, ਹਾਂ, ਸਿਕਿਉਰਿਟੀ 'ਚ ਰਹੇ, ਇੱਕ ਥਾਂ ਟਿਕੇ ਰਹੇ, ਚਲੋ ਘਰ ਦੋ ਬਣਾ ਲਏ ਜਾਂ ਤਿੰਨ ਬਣਾ ਲਏ।
ਕਿਆ ਬਾਤ ਹੈ। ਹੂੰ ਹੂੰ ਪਰ ਸਿਕਿਉਰਿਟੀ 'ਚ ਰਹੇ।
ਪਰ ਆਹ ਜੋ ਕੁਛ ਵੀ ਇੱਥੇ ਹੋਣ 'ਚ ਆਇਆ ਰੀਅਲ ਇਸਟੇਟ ਮਾਰਕੀਟ ਦੇ ਵਿੱਚ, ਆਪਣੇ ਲੋਕ ਜਿਹੜੇ ਇੰਨੇ ਕਾਮਯਾਬ ਹੋਏ ਆ, ਹੋਰ ਕਈ ਤਰ੍ਹਾਂ ਦੇ ਬਿਜ਼ਨਸ ਜਿਹੜੇ ਇਹਨਾਂ ਦੇ ਵਿੱਚ ਕਾਮਯਾਬ ਹੋਏ, ਉਹ ਸਿਰਫ ਇਸ ਕਰਕੇ ਉਹ ਬੰਦੇ ਹੋਏ ਆ ਜਿਨ੍ਹਾਂ ਬੰਦਿਆਂ ਕੋਲ ਸਿਕਿਉਰ ਜੌਬਾਂ ਨਹੀਂ ਸੀ।
ਆਹ ਜਿਹੜੀਆਂ ਵਧੀਆ ਕਾਢਾਂ ਕੱਢੀਆਂ ਨੇ, ਵਧੀਆ ਚੀਜ਼ਾਂ ਬਣਾਈਆਂ ਨੇ, ਵਧੀਆ ਡਿਜ਼ਾਈਨ ਬਣਾਏ ਨੇ, ਇਹ ਵੀ ਉਹੀ ਲੋਕ ਨੇ ਜਿਨ੍ਹਾਂ ਕੋਲ ਫੁਰਸਤ ਸੀ, ਵਿਹਲ ਸੀ।
ਹਾਂ ਹਾਂ ਫੁਰਸਤ ਸੀ, ਯਾ ਯਾ
ਪਰ ਜੇ ਕੰਮ ਨਾਲ ਹੀ ਇੰਨਾ ਆਕੂਪਾਈ ਰਹਿੰਦੇ ਹੋ ਤੁਸੀਂ, ਚਾਲੀ ਘੰਟੇ ਕੰਮ ਅੱਜ ਦੇ ਜ਼ਮਾਨੇ 'ਚ ਜ਼ਿਆਦਾ ਮਹਿਸੂਸ ਹੋ ਰਿਹਾ।
ਹਾਂ, ਜ਼ਿਆਦਾ ਮਹਿਸੂਸ ਹੁੰਦਾ। ਇੱਕ ਇਹਦਾ ਨਾਰਥ ਅਮਰੀਕਾ ਦੇ ਵਿੱਚ ਹੋਰ ਵੀ ਐਂਗਲ ਹੈ, ਸ਼ਾਇਦ ਇਹ ਸਾਰੀ ਦੁਨੀਆ ਦੇ ਵਿੱਚ ਹੀ ਆ, ਵੀ ਪਿਛਲੇ ਕੋਈ ਚਾਲੀ ਕੁ ਸਾਲ ਦੇ ਵਿੱਚ ਔਰਤਾਂ ਕੰਮ ਦੇ ਵਿੱਚ ਬਹੁਤ ਜ਼ਿਆਦਾ ਆ ਗਈਆਂ।
ਹੂੰ ਹੂੰ
ਤੇ ਪਹਿਲਾਂ ਇਹ ਸੀ ਕਿ ਇੱਕ ਬੰਦਾ ਜਿਹੜਾ ਆਦਮੀ ਕੰਮ ਕਰਦਾ ਸੀ ਤੇ ਸਾਰੇ ਸਾਰੀ ਫੈਮਿਲੀ ਜਿਹੜੀ ਆ ਨਾ ਉਹ ਖਾਂਦੀ ਸੀ। ਹੁਣ ਦੋ ਬੰਦੇ ਕੰਮ ਕਰਦੇ ਆ ਤੇ ਉਹਦੇ ਨਾਲ ਜੇ ਆਪਾਂ ਕਹੀਏ ਕਿ ਦੁੱਗਣੀ ਦੌਲਤ ਹੋ ਗਈ ਆ ਪਰਿਵਾਰ ਦੀ, ਇੱਦਾਂ ਨਹੀਂ ਹੋਈ।
ਹੋਈ ਨਹੀਂ।
ਨਹੀਂ,
ਦੂਸਰੇ ਪਾਸੇ ਜੇ ਫਰਜ਼ ਕਰੋ ਚਾਲੀ ਘੰਟੇ ਕੰਮ ਕਰਦਾ ਇੱਕ ਬੰਦਾ ਤੇ ਉਹਦੀ ਬੀਵੀ ਵੀ ਚਾਲੀ ਘੰਟੇ ਕਰਦੀ ਆ, ਜੇ ਉਹ ਦੋਨੇ ਵੀਹ ਵੀਹ ਘੰਟੇ ਕੰਮ ਕਰਦੇ, ਉਹਨਾਂ ਦੀ ਕੁਆਲਿਟੀ ਆਫ ਲਾਈਫ ਬਹੁਤ ਵਧੀਆ ਹੋ ਜਾਏਗੀ, ਪ੍ਰੋਵਾਈਡਡ ਕਿ ਉਹ ਆਪਣੀਆਂ ਜਿਹੜੀਆਂ ਜ਼ਰੂਰਤਾਂ ਉਹ ਲਿਮਿਟ ਕਰ ਲੈਣ।
ਹਾਂ ਹਾਂ ਬਹੁਤ, ਹਾਂ, ਉਹਨੂੰ ਲਿਮਿਟ ਕਰ ਲੈਣ। ਯਾ ਇਹ ਇਹ ਇੱਕ ਚੀਜ਼ ਜਿਹੜੀ ਆ ਨਾ, ਕਈ ਲੋਕਾਂ ਨੇ ਆਪਣੀ ਜ਼ਿੰਦਗੀ ਤੇ ਲਾਗੂ ਕੀਤੀ ਆ ਕਿ ਜੇ ਤੁਸੀਂ ਆਪਣੀਆਂ ਲੋੜਾਂ ਨੂੰ ਸੀਮਿਤ ਕਰ ਲਵੋ ਤਾਂ ਫਿਰ ਤੁਸੀਂ, ਇਹ ਇਹ ਗੱਲ ਇੰਡੀਵਿਜੂਅਲ ਤੇ ਲਾਗੂ ਹੁੰਦੀ, ਸੁਸਾਇਟੀ ਤੇ ਨਹੀਂ ਹੁੰਦੀ।
ਯਾ ਹੂੰ ਹੂੰ ਬਿਲਕੁਲ।
ਉਹ ਤਾਂ ਸੁਸਾਇਟੀ ਤੇ ਵੀ ਸ਼ਾਇਦ ਕੀਤੀ ਜਾ ਸਕਦੀ ਆ ਵੀ ਜੇ ਸਾਰੀ ਸੁਸਾਇਟੀ ਇੱਦਾਂ ਸੋਚੇ ਵੀ ਅਸੀਂ ਮਟੀਰੀਅਲ ਜਿਹੜੀ ਦੌੜ ਆ ਉਹਨੂੰ ਥੋੜ੍ਹਾ ਘੱਟ ਕਰ ਲਈਏ, ਹਾਂ, ਨੂੰ ਵਧਾਉਣਾ, ਹਾਂ ਹਾਂ ਪਰ ਇੰਡੀਵਿਜੂਅਲ ਤੇ ਬਹੁਤ ਲਾਗੂ ਹੁੰਦੀ ਆ ਵੀ ਮੈਂ ਦੇਖਿਆ ਕਈ ਬੰਦੇ ਜਿਹੜੇ ਆ ਜਿਨ੍ਹਾਂ ਦੀ ਫਿਲਾਸਫੀ ਇਹ ਆ ਕਿ ਇੱਕ ਇੱਕ ਕਾਰ ਦੀ ਥਾਂ ਦੋ ਕਾਰਾਂ ਲੈਣ ਨਾਲੋਂ ਜੇ ਸਾਨੂੰ ਹਫਤੇ ਦੇ ਵਿੱਚ ਦਸ ਘੰਟੇ ਫ੍ਰੀ ਮਿਲ ਜਾਣ ਤਾਂ ਸ਼ਾਇਦ ਬੈਟਰ ਬਾਰਗਨ।
ਟਾਈਮ ਅਸੀਂ ਵੱਧ ਸਪੈਂਡ ਕਰਨਾ, ਕੁਆਲਿਟੀ ਆਫ ਲਾਈਫ ਵਧੀਆ ਰੱਖਣੀ ਆ, ਬੱਚਿਆਂ ਨਾਲ ਜ਼ਿਆਦਾ ਟਾਈਮ ਸਪੈਂਡ ਕਰਨਾ, ਉਹ ਟ੍ਰੇਡ ਕਰ ਲਈਏ।
ਹਾਂ, ਟ੍ਰੇਡ ਉਹਨਾਂ ਦਾ ਇਹ ਆ ਵੀ ਲੀਜਰ ਟਾਈਮ ਜਿਹੜਾ ਉਹ ਜ਼ਿਆਦਾ ਹੋਣਾ ਚਾਹੀਦਾ, ਬਜਾਏ ਇਸ ਗੱਲ ਦੇ ਕਿ ਪਦਾਰਥਕ ਚੀਜ਼ਾਂ ਜ਼ਿਆਦਾ ਹੋਣ।
ਹੂੰ ਹੂੰ ਜਿਹੜਾ ਕੰਜ਼ਿਊਮਰਿਜ਼ਮ ਦੇ ਯੁੱਗ ਦੇ ਵਿੱਚ you know ਮੇਰੇ ਗੁਆਂਢਣ ਕੀ ਕਰ ਰਹੀ ਆ, ਮੇਰੇ ਕੋਲ ਵੀ ਉਹ ਚੀਜ਼ ਹੋਣੀ ਚਾਹੀਦੀ ਆ, ਜੋਨਸ ਯਾਰ, ਇਹ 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 ਕੰਪੀਟੀਸ਼ਨ ਸ਼ਾਇਦ ਇਹ ਸਾਨੂੰ ਇਸ ਰੇਸ ਵੱਲ ਵੱਧ ਖਿੱਚ ਰਿਹਾ ਜਿੱਥੇ ਸਾਡੇ ਕੋਲ ਫੁਰਸਤ ਨਹੀਂ, ਕੰਮ ਹੀ ਕੰਮ, ਕੰਮ ਹੀ ਕੰਮ।
ਹਾਂ, keeping up with the Joneses ਜਿੱਦਾਂ ਕਹਿੰਦੇ ਨਾ। ਹਾਂ ਹਾਂ ਯਾ
ਕਈ ਲੋਕ ਹਿੰਦੁਸਤਾਨ ਤੋਂ ਆਉਂਦੇ ਨੇ, ਉਹ ਹੈਰਾਨ ਹੋ ਜਾਂਦੇ ਨੇ, ਉਹ ਕਹਿੰਦੇ ਆਹ ਕੈਨੇਡਾ ਤੁਹਾਡਾ, ਐਸ ਕੈਨੇਡਾ ਵਾਸਤੇ ਆਏ ਸੀ ਤੁਸੀਂ?
ਯਾ ਯਾ ਵਾਕਿਆ ਵਾਕਿਆ ਯਾ,
ਤੁਹਾਡੇ ਕੋਲ ਤਾਂ ਫੁਰਸਤ ਨਹੀਂ। ਹੁਣ ਇਹ ਆਰਥਿਕ ਜਿਹੜੀ ਖੁਸ਼ਹਾਲੀ ਆ ਜਾਂ ਇਹ ਪਦਾਰਥ ਸਾਡੇ ਕੋਲ ਆਏ ਆ, ਪਰ ਇਹਦੀ ਬਹੁਤ ਵੱਡੀ ਕਾਸਟ ਅਸੀਂ ਪੇ ਕਰ ਰਹੇ ਹਾਂ ਕਿ ਤੁਹਾਡੇ ਕੋਲ ਫੁਰਸਤ ਨਹੀਂ।
ਬਹੁਤ ਵੱਡੀ। ਪਰ ਇੱਕ ਗੱਲ ਤੁਸੀਂ ਨੋਟ ਕਰਿਓ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਇਹ ਪੱਛਮੀ ਕਲਚਰ ਜਾ ਰਹੀ ਆ, ਜਿਹਦੇ ਨਾਲ ਬਹੁਤ ਸਾਰੀਆਂ ਪਦਾਰਥਕ ਚੀਜ਼ਾਂ ਜਿਹੜੀਆਂ ਉੱਥੇ ਵੱਧ ਰਹੀਆਂ ਔਰ ਲੋਕ ਚਾਹੁੰਦੇ ਵੀ ਆ ਇਹਨਾਂ ਨੂੰ, ਉਹਦੇ ਨਾਲ ਜਿਹੜੀ ਵਰਕ ਐਥਿਕਸ ਆ ਉਹ ਜ਼ਰੂਰੀ ਤੌਰ ਤੇ ਉੱਥੇ ਨਹੀਂ ਜਾ ਰਹੀ।
ਹੂੰ ਹੂੰ
ਦੂਜੇ ਅਰਥਾਂ ਦੇ ਵਿੱਚ ਵੀ ਉਹ ਆਪਣੀ ਜਿਹੜੀ ਲੀਜ਼ਰ ਵਾਲੀ ਕਲਚਰ ਆ ਨਾ ਜਾਂ ਸੱਭਿਆਚਾਰ ਆ, ਉਹਨੂੰ ਉਹ ਰੱਖ ਰਹੇ ਆ, ਤੇ ਜਿਹੜੀ ਤਰੱਕੀ ਹੋ ਰਹੀ ਆ ਉਹ ਪ੍ਰੋਡਕਟਿਵਿਟੀ ਜਿਹੜੀ ਮਸ਼ੀਨਾਂ ਨਾਲ ਵੱਧ ਰਹੀ ਆ ਨਾ, ਉਹਦੇ ਨਾਲ ਤਰੱਕੀ ਹੋ ਰਹੀ ਆ। ਮਤਲਬ ਅਸੀਂ ਇਹ ਦੇਖਿਆ ਕਿ ਜਿਹੜੀ ਇਹ ਵੈਸਟਰਨ ਵੈਸਟਰਨ ਤਾਂ ਨਹੀਂ, ਜਿਹੜੀ ਟੈਕਨੋਲੋਜੀਕਲ ਰੈਵੋਲੂਸ਼ਨ ਆ, ਜਦੋਂ ਜਾਪਾਨ 'ਚ ਗਿਆ ਤਾਂ ਜਾਪਾਨ ਵਾਲਿਆਂ ਨੇ ਕੁਛ ਇਹਨਾਂ ਦੀਆਂ ਗੱਲਾਂ ਲੈ ਲਈਆਂ, ਕੁਛ ਆਪਣੀਆਂ ਰੱਖ ਲਈਆਂ। ਹੁਣ ਹਿੰਦੁਸਤਾਨ 'ਚ ਜਾ ਰਿਹਾ ਤੇ ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ ਆਪਾਂ ਦੇਖਦੇ ਹਾਂ ਵੀ ਹੁਣ ਕਾਰਾਂ, ਟੈਲੀਫੋਨ ਤੇ you know ਬੜੀਆਂ ਸਾਰੀਆਂ ਚੀਜ਼ਾਂ ਆ ਗਈਆਂ, ਪਰ ਜਿਹੜੀ ਵਿਹਲੇ ਰਹਿਣ ਦੀ ਆਦਤ ਹੈ ਉਹ ਨਹੀਂ ਗਈ ਅਜੇ ਵੀ।
tractor. ਹੂੰ ਹੂੰ
ਸੋ ਸ਼ਾਇਦ you know ਮੇਰਾ ਖਿਆਲ ਹੈ ਵੀ ਮਨੁੱਖਤਾ ਦੇ ਵਿੱਚ, ਵਿਕਾਸ ਦੇ ਵਿੱਚ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਵੱਖ-ਵੱਖ ਫੈਕਟਰ ਜਿਹੜੇ ਆ ਉਹ ਰਲ ਕੇ ਇੱਕ ਨਵਾਂ ਸੱਭਿਆਚਾਰ ਪੈਦਾ।
ਆਪਾਂ ਗੱਲ ਕਰ ਰਹੇ ਹਾਂ ਇਸ ਮੁਲਕ ਦੇ ਵਿੱਚ, ਪੱਛਮੀ ਮੁਲਕਾਂ ਦੇ ਵਿੱਚ ਪ੍ਰੋਡਕਟਿਵਿਟੀ ਨਹੀਂ ਘਟੀ।
ਹਾਂ, ਨਹੀਂ,
ਜੇ ਜੇ ਚਾਲੀ ਤੋਂ ਸਾਢੇ ਸੈਂਤੀ ਘੰਟੇ ਹੋ ਗਏ ਆ ਤੇ ਪ੍ਰੋਡਕਟਿਵਿਟੀ ਸ਼ਾਇਦ ਕਈ ਥਾਵੇਂ ਵਧੀ ਆ।
ਹਾਂ ਹਾਂ, ਨਹੀਂ, ਉਹ ਮੇਰਾ ਖਿਆਲ ਹੈ ਵੀ ਇੱਥੇ ਕੋਈ ਇੱਕ ਇਕਨੋਮਿਕ ਕੋਈ ਇਕਨੋਮਿਕ ਲਾ ਲਾਗੂ ਹੁੰਦਾ ਜਿਹੜਾ ਮੈਂ ਆਪਣੇ ਦਿਮਾਗ 'ਚ ਅਜੇ ਤੱਕ ਐਲੈਬੋਰੇਟ ਨਹੀਂ ਕੀਤਾ। ਉਹ ਇਹੋ ਜਿਹੀ ਕੋਈ ਚੀਜ਼ ਆ ਵੀ ਜਿੱਥੇ ਵੀ ਇਨਸਾਨ ਜਿਹੜਾ ਹੈ ਨਾ ਉਹ ਰੁਕ ਜਾਂਦਾ, ਉੱਥੇ ਮਸ਼ੀਨ ਟੇਕ ਓਵਰ ਕਰ ਜਾਂਦੀ ਆ। ਤੇ ਜੇ ਇਨਸਾਨ ਨੂੰ ਥੋੜ੍ਹਾ ਜਿਹਾ ਤੁਸੀਂ ਘੱਟ ਕੰਮ ਦੇ ਦਿਓ ਤਾਂ ਮਸ਼ੀਨ ਸ਼ਾਇਦ ਥੋੜ੍ਹਾ ਜਿਹਾ ਜ਼ਿਆਦਾ ਕਰਨ ਲੱਗ ਪਵੇ, ਕਿਉਂਕਿ ਇਨਸਾਨ ਤੋਂ ਤਾਂ ਤੁਸੀਂ ਓਨਾ ਕੁ ਕੰਮ ਲੈ ਸਕਦੇ ਹੋ, ਉਹਨੂੰ ਬਹੁਤਾ ਉਹ ਤੋਂ ਕੰਮ ਕਰਾ ਲਓ, ਉੱਨੀ ਇੱਕੀ ਦਾ ਫਰਕ ਹੀ ਪੈਂਦਾ।
ਜੀ। ਉਨੀ ਪ੍ਰੋਡਕਟਿਵ ਜਿੰਨੇ ਲੰਬੇ ਘੰਟੇ ਹੋਣੇ ਆ, ਉਨੀ ਪ੍ਰੋਡਕਟਿਵਿਟੀ ਘਟ ਜਾਣੀ ਹੈ।
ਹਾਂ, ਉਹ ਘੱਟ ਜਾਣੀ ਆ।
ਉਸ ਦੇ ਵਿੱਚ ਉਨੀ ਕੁਆਲਿਟੀ ਦਾ ਕੰਮ ਨਹੀਂ ਕਰ ਸਕਣਾ, ਉਹ ਟਾਇਰਡ ਹੋ ਜਾਂਦਾ।
ਹਾਂ ਹਾਂ,
ਜਿਹੜੇ ਪਹਿਲੇ ਘੰਟਿਆਂ ਸ਼ਿਫਟ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਉਹ ਅਖੀਰਲੇ ਘੰਟਿਆਂ 'ਚ ਨਹੀਂ ਹੁੰਦਾ।
ਯਾ ਤੇ ਤੇ ਦੂਜੀ ਗੱਲ ਇਹ ਆ ਵੀ ਜੇ ਫਰਜ਼ ਕਰੋ ਵੀ ਕਈ ਵਾਰੀ ਨਾ ਇਹ ਕਿਹਾ ਜਾਂਦਾ ਵੀ ਪ੍ਰੋਡਕਟਿਵਿਟੀ ਦੇ ਵਿੱਚ ਨਾ, ਮੈਂ ਕਈ ਲੋਕਾਂ ਨੂੰ ਇਹ ਦੇਖਿਆ ਕਹਿੰਦਿਆਂ ਨੂੰ ਵੀ ਤੁਸੀਂ ਨਾ ਪੁਸ਼ ਕਰੋ ਬੰਦਿਆਂ ਨੂੰ, ਜ਼ਿਆਦਾ ਕੰਮ ਕਰਾਓ ਉਹਨਾਂ ਤੋਂ, ਤੇ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਮਿਸਾਲ ਵਜੋਂ ਇੱਕ ਜਿਹੜਾ ਜੇ ਦੋ ਇੱਕ ਬੰਦਾ ਕਹੀਆਂ ਨਾਲ ਉਹ ਖੇਤ ਪੱਟ ਰਹੇ ਆ ਬੰਦੇ, ਉਹਨਾਂ ਨੂੰ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਅਖੀਰ ਤੇ ਕਹੀ ਉਹਦੀ ਜਿਹੜੀ ਨਾ ਉਹ ਲਿਮਟ ਆ। ਜੇ ਉਹਦੇ ਥਾਂ ਤੇ ਟਰੈਕਟਰ ਲਾ ਦਿਓ ਤੇ ਇੱਕ ਮਾੜਕੂ ਜਿਹਾ ਬੰਦਾ ਟਰੈਕਟਰ ਤੇ ਬਿਠਾ ਦਿਓ, ਕਿੰਨਾ ਜ਼ਿਆਦਾ ਕੰਮ ਕਰ ਸਕਦਾ। ਪਰ ਇੱਕ ਦਿਨ ਜ਼ਰੂਰ ਆਊਗਾ ਜਦੋਂ ਜਿਹੜੀ ਟੈਕਨੋਲੋਜੀ ਇੱਥੇ ਪਹੁੰਚ ਜਾਊਗੀ ਕਿ ਅਸੀਂ ਇਹ ਸਾਡੇ ਲਈ ਸੰਭਵ ਗੱਲ ਹੋਊਗੀ ਕਿ ਦਸ ਘੰਟੇ ਤੋਂ ਵੱਧ ਬੰਦਾ ਕੰਮ ਨਾ ਕਰੇ, ਜਾਂ ਜਿਹੜੀ ਰੈਪੀਟੀਸ਼ੀਅਸ ਜੌਬ ਆ ਜਾਂ ਜਿਹੜੀ ਮੀਨੀਅਲ ਜੌਬ ਆ, ਹਾਂ ਜਿਸਮਾਨੀ ਜੌਬ ਆ, ਉਹ ਕਿਸੇ ਵੀ ਇਨਸਾਨ ਨੂੰ ਕਰ ਨਾ ਦਿੱਤੀ ਜਾਵੇ।
ਅਸੈਂਬਲੀ ਲਾਈਨਸ ਨੇ,
ਹਰ ਇਹ ਰਿਕੁਆਇਰਮੈਂਟ ਹੋਵੇ ਵੀ ਜੇ ਇਨਸਾਨ ਜਿਹੜਾ ਆ ਉਹ ਸਿਰਫ ਸਿਰਜਣਾਤਮਕ ਕੰਮ ਕਰੂਗਾ, ਜੋ ਹਾਂ,
ਸੋਚੇਗਾ ਬੈਠ ਕੇ। ਰੋਬੋਟ ਕਰਨਗੇ, ਕਰ ਰਹੇ ਆ ਕਈ ਲਾਈਨ ਤੇ।
ਜਾਂ ਉਹਨਾਂ ਨੂੰ ਤਾਸ਼ ਖੇਡਣ ਲਈ ਛੱਡ ਦਿੱਤਾ ਜਾਵੇ, ਤੁਸੀਂ ਜੇ ਕੁਝ ਨਹੀਂ ਹੋਰ ਕਰਨਾ ਤੁਸੀਂ ਇਹ ਕੰਮ ਕਰੀ ਜਾਓ।
ਜਿਹੜਾ ਲੈਸਰ ਵਰਕ ਵੀਕ ਆ ਨਾ, ਇਹਦਾ ਮਕਸਦ ਇਹ ਨਹੀਂ ਕਿ ਤੁਸੀਂ ਵਿਹਲੜ ਬਣ ਜਾਓ।
ਹਾਂ,
ਇਹਦਾ ਮਕਸਦ ਇਹ ਹਰਗਿਜ਼ ਨਹੀਂ ਕਿ ਤੁਸੀਂ ਜਾ ਕੇ ਵੈਂਕੂਵਰ ਬੈਠ ਜਾਓ ਜਾਂ ਕਿਤੇ ਬੈਠ ਕੇ ਤਾਸ਼ ਖੇਡੀ ਜਾਓ।
ਨੋ ਨੋ ਨੋ, ਇਹ ਉਲਟਾ ਸਮਝਦੇ। ਹਾਂ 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 ਹਾਂ
ਲੈਸਰ ਵਰਕ ਵੀਕ ਦਾ ਸਿੱਧਾ ਤੇ ਸਿੱਧਾ ਮਕਸਦ ਇੱਕੋ ਹੀ ਆ ਕਿ ਤੁਹਾਡੇ ਕੋਲ ਵਕਤ ਜ਼ਿਆਦਾ ਹੋਏ, ਤੁਸੀਂ ਆਪਣੇ ਆਪ ਨਾਲ ਜੁੜ ਸਕੋ, ਤੁਹਾਡੀ ਇਮੋਸ਼ਨਲ ਹੈਲਥ ਤੇ ਤੁਹਾਡੀ ਸਪਿਰਚੁਅਲ ਹੈਲਥ ਇਨਹੈਂਸ ਹੋਵੇ।
ਹਾਂ, ਯਾ ਹਾਂ, ਬਿਲਕੁਲ ਬਿਲਕੁਲ। ਜਿਹੜੀ ਇਨਸਾਨ ਦੀ ਸਪਿਰਚੁਅਲ ਗਰੋਥ ਹੈ ਨਾ, ਉਹਦੇ ਵਿੱਚ ਦੋ ਫੈਕਟਰ ਬਹੁਤ ਵੱਡੇ ਆ। ਇੱਕ ਤਾਂ ਫੁਰਸਤ ਕਿਉਂਕਿ ਜੇ ਫੁਰਸਤ ਹੈ ਹੀ ਨਹੀਂ, ਜੇ ਤੁਸੀਂ ਹਾਂ, ਜੇ ਤੁਸੀਂ ਰੋਬੋਟ ਹੀ ਬਣ ਗਏ ਕੰਮ ਦੇ ਵਿੱਚ, ਤਾਂ ਫਿਰ ਤਾਂ ਫਿਰ ਤਾਂ you know ਕੋਈ ਗੱਲ ਹੀ ਨਹੀਂ ਹੋਣੀ ਤੁਹਾਡੀ।
ਟਾਈਮ ਹੀ ਨਹੀਂ, ਤੁਸੀਂ ਆਪਣੇ ਆਪ ਨੂੰ ਨਹੀਂ ਜਾਣਦੇ,
ਦੂਜੀ ਹੈਗੀ ਆ ਕਿ ਇਨਸਾਨ ਨੂੰ ਇਹ ਖੁੱਲ੍ਹ ਹੋਵੇ ਕਿ ਜਿਹੜੇ ਉਹਦੇ ਆਪਾਂ ਜੇ ਉਹ ਤੁਹਾਡਾ ਤੁਸੀਂ ਤੇ ਪ੍ਰੋਫੈਸਰ ਕਸ਼ਮੀਰ ਸਿੰਘ ਲਫ਼ਜ਼ ਵਰਤਦੇ ਨੇ ਆਲਾ ਸ਼ਕਤੀਆਂ, ਜਿਹੜੀਆਂ ਕਿਸੇ ਵੀ ਇਨਸਾਨ ਦੀਆਂ ਆਲਾ ਸ਼ਕਤੀਆਂ ਆ, ਉਹਨਾਂ ਦੇ ਅਨੁਸਾਰ ਕੰਮ ਹੋਵੇ ਤਾਂ ਉਹ ਇਨਸਾਨ ਦੀ ਸਪਿਰਚੁਅਲ ਗਰੋਥ ਲਈ ਬਹੁਤ ਵਧੀਆ ਚੀਜ਼ ਹੈ। ਕਿਉਂਕਿ ਅਰਸਤੂ ਤੇ ਜਿਹੜੇ ਆਪਣੇ ਸੁਕਰਾਤ, ਉਹ ਇਹ ਕਹਿੰਦੇ ਹੁੰਦੇ ਸੀ ਵੀ ਜੇ ਕੋਈ ਬੰਦਾ ਫਲੂਟ ਵਜਾਉਂਦਾ ਆ ਤੇ ਵਧੀਆ ਫਲੂਟ ਵਜਾਉਣੀ ਹੀ ਉਹਦਾ ਬੈਸਟ ਜਿਹੜਾ ਆ ਉਹ ਕੰਮ ਆ। ਤੇ ਹੁਣ ਹਰ ਬੰਦੇ ਦੇ ਵਿੱਚ ਵੱਖ-ਵੱਖ ਕਿਸਮ ਦੇ ਨਾ ਦੇ ਟੈਲੈਂਟ ਤੇ ਵੱਖ-ਵੱਖ ਕਿਸਮ ਦੀਆਂ ਸਮਰੱਥਾਵਾਂ ਹੁੰਦੀਆਂ ਆ।
ਉਹ ਉਸੇ 'ਚ ਹੀ ਕੰਮ ਕਰੇ।
ਇਹ ਬਹੁਤ ਹੀ ਮਤਲਬ ਮੇਰਾ ਖਿਆਲ ਚੰਗੀ ਗੱਲ ਆ ਵੀ ਜੇ ਇਨਸਾਨ ਨੂੰ ਉਹੋ ਜਿਹਾ ਕੰਮ ਦਿੱਤਾ ਜਾਵੇ। ਹੁਣ ਮਿਸਾਲ ਵਜੋਂ ਜੇ ਕੋਈ ਬੰਦਾ ਲੱਕੜੀ ਦਾ ਕੰਮ ਬਹੁਤ ਸੋਹਣਾ ਕਰਦਾ ਤੇ ਉਹ ਹੈਪੀ ਹੋਊਗਾ, ਉਹਨੂੰ ਲੱਕੜੀ ਦਾ ਕੰਮ ਆਪਣੀ ਫੁਰਸਤ ਦੇ ਨਾਲ ਉਹ ਕਰ ਸਕੇ ਤਾਂ ਉਹ ਬੜਾ ਖੁਸ਼ ਹੋਊਗਾ। ਜੇ ਉਹਦੇ ਵਿੱਚੋਂ ਪੈਸੇ ਬਣਨ ਤਾਂ ਹੋਰ ਵੀ ਵਧੀਆ ਹੋਊਗਾ।
ਜਿੱਥੇ ਹੁਣ ਲੈਸਰ ਵੀਕ ਦੀ ਗੱਲ ਹੈ ਜੀ, ਲੈਸਰ ਆਵਰਸ ਦੀ ਗੱਲ ਆ, ਘੱਟ ਘੰਟੇ ਹਫ਼ਤੇ 'ਚ ਕੰਮ ਕਰਨ ਦੀ ਗੱਲ ਹੈ, ਉੱਥੇ ਕਈ ਫੈਕਟਰਸ ਨੇ ਇਸ ਦੇ ਵਿੱਚ। ਕਰੀਅਰ ਚੇਂਜ ਇੱਕ ਆ ਉਹਨਾਂ ਦੇ ਵਿੱਚ, ਤੁਹਾਡੀ ਆਪਣੀ ਸਪਿਰਚੁਅਲ ਤੇ ਇਮੋਸ਼ਨਲ ਡਿਵੈਲਪਮੈਂਟ ਲਈ ਫੁਰਸਤ ਹੋਣੀ ਤੁਹਾਡੇ ਕੋਲ ਬੜੀ ਲਾਜ਼ਮੀ ਆ।
ਹਾਂ ਹਾਂ ਬੜੀ ਲਾਜ਼ਮੀ ਹੈ, ਹਾਂ।
ਔਰ ਉਸ ਦੇ ਨਾਲ ਨਾਲ ਹੀ ਕਰੀਅਰ ਚੇਂਜ ਦੇ ਨਾਲ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਫਰਜ਼ ਕਰੋ ਉਹਨਾਂ ਨੇ ਮੈਡੀਸਨ ਪੜ੍ਹੀ ਹੈ ਜਾਂ ਉਹ ਇੰਜੀਨੀਅਰਿੰਗ ਕੀਤੀ ਆ, ਪਰ ਉਹਨਾਂ ਨੇ ਕਰੀ ਤਾਂ ਹੈ ਪਰ ਇੰਜੀਨੀਅਰਿੰਗ ਪਸੰਦ ਨਹੀਂ ਕਰਦੇ।
ਹੂੰ ਹਾਂ ਹਾਂ
ਉਹਨਾਂ ਨੇ ਕੀਤੀ ਥੋੜ੍ਹੀ ਦੇਰ, ਪਸੰਦ ਨਹੀਂ ਆਈ, ਉਸ ਤੋਂ ਬਾਅਦ ਉਹਨਾਂ ਨੇ ਕਰੀਅਰ ਚੇਂਜ ਕਰਕੇ ਫਰਜ਼ ਕਰੋ ਕਾਰਪੈਂਟਰ ਬਣ ਗਏ ਨੇ, ਉਹਨਾਂ ਨੂੰ ਲੱਕੜੀ ਦਾ ਕੰਮ ਕਰਨਾ ਪਸੰਦ ਸੀ।
ਯਾ ਹਾਂ ਯਾ
ਸੋ ਇਹਦੇ ਵਿੱਚ ਵੀ ਕੋਈ ਹਰਜ਼ ਵਾਲੀ ਗੱਲ ਨਹੀਂ, ਪਰ ਵੱਡੀ ਗੱਲ ਅੱਜ ਕੱਲ੍ਹ ਇਹ ਹੀ ਸਟ੍ਰੈਸ ਆ ਕਿ ਤੁਸੀਂ ਖੁਸ਼ ਕਿਵੇਂ ਰਹਿ ਸਕਦੇ ਹੋ, ਤੁਹਾਡੇ ਤੇ ਫੁਰਸਤ ਕਿੰਨੀ ਹੈ, ਕਿੰਨੀ ਕੁ ਤੁਸੀਂ ਟਾਈਮ ਆਪਣੇ ਨਾਲ ਸਪੈਂਡ ਕਰਦੇ ਹੋ, ਆਪਣੇ ਬੱਚਿਆਂ ਨਾਲ ਅਤੇ ਆਪਣੇ ਪਰਿਵਾਰ ਨਾਲ ਸਪੈਂਡ ਕਰਦੇ ਹੋ,
ਕੋਈ ਹਰਜ਼ ਵਾਲੀ ਗੱਲ ਨਹੀਂ ਹੈ। ਹਾਂ ਹਾਂ ਯਾ ਬਿਲਕੁਲ ਬਿਲਕੁਲ। ਮੇਰਾ ਖਿਆਲ ਹੈ ਵੀ ਕਦੀ ਸੁਸਾਇਟੀ ਇੱਥੇ ਆ ਜਾਊਗੀ ਜਦੋਂ ਸਾਨੂੰ ਪੂਰੀ ਖੁੱਲ੍ਹ ਹੋਊਗੀ ਇਸ ਗੱਲ ਦੀ, ਪਰ ਜਿੰਨੇ ਚਿਰ ਉੱਥੇ ਨਹੀਂ ਜਾਂਦੀ ਉਨੇ ਚਿਰ ਅਸੀਂ ਆਪਣੇ ਪਰਸਨਲ ਲੈਵਲ ਤੇ ਇਹ ਫੈਸਲਾ ਕਰ ਸਕਦੇ ਹਾਂ ਕਿ ਮੈਨੂੰ ਕੀ ਪਸੰਦ ਆ। ਕਈ
ਤੇ ਮੈਂ ਕਿੰਨੀਆਂ ਕੁ ਲੋੜਾਂ ਸੀਮਤ ਕਰਕੇ ਆਪਣਾ ਸਮਾਂ ਵਾਧੂ ਕੱਢ ਸਕਦਾ ਤੇ ਘੱਟ ਘੰਟੇ ਕੰਮ ਕਰ ਸਕਦਾ।
ਹਾਂ ਹਾਂ ਬਿਲਕੁਲ। ਜਿਹੜਾ ਹੁਣ ਆਪਾਂ ਗੱਲ ਤਾਂ ਸਾਰੀ ਸੁਸਾਇਟੀ ਦੀ ਕਰਦੇ ਹਾਂ ਨਾ, ਪਰ ਬਹੁਤ ਸਾਰੇ ਆਪਣੇ ਜਿਹੜੇ ਸੁਣਨ ਵਾਲੇ ਲੋਕ ਆ, ਉਹ ਉਹਨਾਂ ਦੇ ਵਿੱਚ ਕਾਫੀ ਸਾਰੇ ਇਮੀਗ੍ਰੈਂਟ ਲੋਕ ਹੋਣਗੇ ਜਿਹੜੇ ਰੀਸੈਂਟ ਇਮੀਗ੍ਰੈਂਟ। ਉੱਦਾਂ ਤਾਂ ਸਾਰਾ ਉੱਦਾਂ ਸਾਰਾ ਹੈ ਹੀ Canada ਇਮੀਗ੍ਰੈਂਟ ਆ।
ਅਸੀਂ ਤਾਂ ਕੰਮ ਕਰਨ ਆਏ ਹਾਂ, ਅਸੀਂ ਤਾਂ ਅਸੀਂ ਤਾਂ ਬਾਰਾਂ ਘੰਟੇ ਕੰਮ ਕਰਕੇ ਵੀ ਕਹਿੰਦੇ ਓਵਰ ਟਾਈਮ ਹੈ।
ਹਾਂ, ਅੱਛਾ, ਉਹਨਾਂ ਦੀ ਉਹਨਾਂ ਨੂੰ ਪਹਿਲੇ ਦਸ, ਪੰਦਰਾਂ, ਬਾਰਾਂ ਜਿੰਨੇ ਵੀ ਸਾਲ ਐਸਟੈਬਲਿਸ਼ ਹੋਣ ਲਈ ਚਾਹੀਦੇ ਆ, ਉਹ ਕਾਫੀ ਕੰਮ ਕਰਨਾ ਪੈਂਦਾ।
ਕਦੇ ਕਦੇ ਲੱਗਦਾ ਜੱਬ ਜਿੰਦ ਨੂੰ ਕਸੂਤਾ ਪਾ ਲਿਆ, ਓ ਮਾਏ ਤੇਰਾ ਪੁੱਤ ਸੋਹਣਾ ਸ਼ਿਫਟਾਂ ਨੇ ਖਾ ਲਿਆ।
ਪਰ ਇਹ ਲਕਸ਼, ਇਹ ਆਦਰਸ਼, ਇਹ ਨਿਸ਼ਾਨਾ ਜ਼ਰੂਰ ਆਪਣੇ ਦਿਮਾਗ 'ਚ ਰੱਖ ਸਕਦੇ ਆ ਕਿ ਮੈਂ ਇੰਨਾ ਕੁ ਇਸ ਮੰਜ਼ਿਲ 'ਤੇ ਪਹੁੰਚ ਕੇ ਆਪਣੀ ਜਿਹੜੀ ਕਾਮਯਾਬੀ ਦੀ ਆ, ਉਹ ਤੋਂ ਬਾਅਦ ਮੈਂ ਆਪਣੇ ਆਪ ਨੂੰ ਸੁਣਨਾ ਕਿ ਮੈਂ ਮੈਂ ਕੀ ਚਾਹੁੰਦਾ ਆ।
ਮੈਂ ਕੀ ਹਾਂ। ਦੂਸਰੇ ਪਾਸੇ ਮਤਲਬ ਜਿਹੜੀ ਅੱਸੀ ਘੰਟੇ ਕੰਮ ਦੀ, ਇੱਕ ਬੰਦਾ ਅੱਸੀ ਘੰਟੇ ਕੰਮ ਕਰਦਾ, ਪਹਿਲਾਂ ਵੀ ਰਿਹਾ ਤੇ ਹਾਲੇ ਵੀ ਹੈ ਕਈ ਵਾਰ ਕਈ ਥਾਵਾਂ, ਕਈ ਘਰਾਂ 'ਚ ਇੱਕ ਬੰਦਾ ਅੱਸੀ ਘੰਟੇ ਕੰਮ ਕਰਦਾ, ਦੂਸਰਾ ਪਾਰਟਨਰ ਨਹੀਂ ਕੰਮ ਕਰਦਾ।
ਹਾਂ।
ਉਹ ਕਾਫੀ ਕੰਮ ਕਰਦਾ ਘਰੇ ਵੀ, ਪਰ ਉਹ ਬਾਕਾਇਦਾ ਤੌਰ ਤੇ ਨੌਕਰੀ ਕਰਨ ਬਾਹਰ ਨਹੀਂ ਜਾਂਦੇ।
ਯਾ ਹਾਂ।
ਹੁਣ ਉਹਦੇ ਵਿੱਚੋਂ ਜੇ ਇਹ ਹੋ ਜਾਏ ਕਿ ਸੱਠ ਘੰਟੇ ਇੱਕ ਬੰਦਾ ਕੰਮ ਕਰਦਾ ਤੇ ਵੀਹ ਘੰਟੇ ਦੂਸਰਾ ਪਾਰਟਨਰ ਕਰ ਲਵੇ, ਔਰ ਉਸ ਦੇ ਨਾਲ ਅੱਸੀ ਘੰਟੇ ਦੇ ਅੱਸੀ ਘੰਟੇ ਤੇ ਰਹਿ ਜਾਣੇ ਆ, ਇਨਕਮ ਉਨੇ ਘੰਟੇ ਦੀ ਹੋ ਜਾਣੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੋ ਸਕਦਾ ਥੋੜ੍ਹੇ ਬਹੁਤ ਪੈਸੇ ਕੰਪਰੋਮਾਈਜ਼ ਕਰਨੇ ਪੈਣ, but look at the quality of life ਕਿੰਨੀ ਇਨਕਰੀਜ਼ ਹੋ ਜਾਏ।
ਹਾਂ, ਬਿਲਕੁਲ। ਇਹ ਟਾਈਮ ਸ਼ੇਅਰ ਵਾਲੀ ਗੱਲ ਜਿਹੜੀ ਹੈ ਨਾ, ਇਹ ਮੇਰੇ ਖਿਆਲ ਕਈ ਥਾਈਂ ਪ੍ਰੈਕਟਿਸ ਕੀਤੀ ਗਈ ਆ ਵੀ ਜੇ ਕੰਮ ਘਟ ਗਿਆ ਕਿਸੇ ਫੈਕਟਰੀ ਦੇ ਵਿੱਚ ਤਾਂ ਕੁਝ ਬੰਦਿਆਂ ਨੂੰ ਉਹ ਕੰਮ ਤੋਂ ਕੱਢਣ ਨਾਲੋਂ ਉਹ ਜਿਹੜਾ ਟੋਟਲ ਟਾਈਮ ਹੈ ਉਹਨੂੰ ਸ਼ੇਅਰ ਕਰ ਲਿਆ ਜਾਵੇ ਸਾਰੇ EMPLOYEES ਦੇ ਵਿੱਚ, ਵੀ ਦੋ ਬੰਦੇ ਨੂੰ ਲੇ ਆਫ ਕਰਨ ਦੀ ਥਾਂ ਜੇ ਸਾਰੇ ਜਣੇ ਇੱਕ ਘੰਟਾ ਘੱਟ ਕਰ ਲੈਣ ਕੰਮ ਤਾਂ ਸ਼ਾਇਦ ਉਹ ਅਕੋਮੋਡੇਟ ਕੀਤੇ ਜਾ ਸਕਦੇ ਆ। ਤੇ ਜੇ ਥੋੜ੍ਹੀ ਜਿਹੀ ਜ਼ਿਆਦਾ ਹੋਵੇ ਗੱਲ ਵੀ ਜ਼ਿਆਦਾ ਕੰਮ ਘਟਿਆ, ਫਰਜ਼ ਕਰੋ ਪੰਜ ਸੱਤ ਬੰਦੇ ਘਟਾਉਣ ਨਾਲੋਂ ਜੇ ਤਿੰਨ ਦੋ ਤਿੰਨ ਘੰਟੇ ਕੰਮ ਘੱਟ ਘਟਾ ਲਿਆ ਜਾਵੇ ਤੇ ਉਹ ਬੜੀ ਕਾਮਯਾਬ ਹੋਈ ਕਈ ਥਾਵਾਂ ਤੇ ਇਹ ਗੱਲ। ਇਹਦੇ ਨਾਲ ਫੁਰਸਤ ਵੱਧਦੀ ਆ, ਤੁਹਾਡੀ ਜੌਬ ਵੀ ਰਹਿੰਦੀ ਆ। ਤੇ ਇਹ ਗੱਲ ਤੁਹਾਡੀ
ਪਰ ਇਵੈਂਚੁਅਲ ਤਾਂ ਜਿਹੜਾ ਜ਼ਿੰਦਗੀ ਜਿਉਣ ਦਾ ਮਕਸਦ ਇਹ ਆ ਕਿ ਤੁਸੀਂ ਖੁਸ਼ ਰਹਿ ਸਕੋ, ਤੁਹਾਡੇ ਕੋਲ ਫੁਰਸਤ ਹੋਵੇ, ਤੁਸੀਂ ਆਪਣੀ ਮਨਮਰਜ਼ੀ ਦਾ ਕੋਈ ਕੰਮ ਕਰ ਸਕੋ, ਕੋਈ ਕ੍ਰੀਏਟਿਵ ਕੰਮ ਕਰ ਸਕੋ, ਸਿਰਜਣਾਤਮਕ ਕੰਮ ਕਰ ਸਕੋ।
ਹਾਂ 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 ਯਾ
ਯਾਨੀ ਬੱਚਿਆਂ ਨਾਲ ਟਾਈਮ ਸਪੈਂਡ ਕਰਕੇ ਉਹਨਾਂ ਨੂੰ ਵਧੀਆ ਇਨਸਾਨ ਬਣਾਉਣਾ ਵੀ ਇੱਕ ਸਿਰਜਣਾਤਮਕ ਕੰਮ ਹੈ।
ਉਹ ਬਿਲਕੁਲ ਬਿਲਕੁਲ ਨੋ ਨੋ ਬਿਲਕੁਲ ਬਿਲਕੁਲ।
ਉਹ ਹੋ ਨਹੀਂ ਸਕਦਾ ਜੇ ਤੁਸੀਂ ਅੱਸੀ ਨੱਬੇ ਘੰਟੇ ਕੰਮ ਕਰਦੇ।
ਜਿਹੜੀ ਬੱਚਿਆਂ ਨਾਲ ਟਾਈਮ ਬਿਤਾਉਣਾ, ਦੋਸਤਾਂ ਨਾਲ, ਰਿਸ਼ਤੇਦਾਰਾਂ ਦੇ ਦੇ ਨਾਲ, ਆਪਣੇ ਆਪ ਨਾਲ ਟਾਈਮ ਬਿਤਾਉਣਾ, ਇਹ ਜ਼ਿੰਦਗੀ ਲਈ ਇਹਨਾਂ ਦੀ ਕੀਮਤ ਜਿਹੜੀ ਹੈ ਨਾ ਉਦੋਂ ਪਤਾ ਲੱਗਦਾ ਜਦੋਂ ਇਹ ਖੁੰਝ ਜਾਂਦੀਆਂ ਚੀਜ਼ਾਂ।
ਆਪਣੇ ਆਪ ਨਾਲ। ਬਿਲਕੁਲ। ਮੇਰੇ ਇੱਕ ਦੋਸਤ, ਮੈਂ ਉਹਨੂੰ ਕਹਿਣਾ ਕਿ ਮੈਨੂੰ ਮਿਲ ਸਕਦੇ ਹੋ ਤੁਸੀਂ, ਆ ਜਾਓ ਬੈਠਦੇ ਹਾਂ।
ਹਾਂ ਹਾਂ ਯਾ ਹਾਂ
ਉਹ ਕਹਿੰਦੇ ਨਹੀਂ ਅੱਜ ਨਹੀਂ। ਮੈਂ ਕਿਹਾ ਕੀ ਗੱਲ, ਅੱਜ ਬਿਜ਼ੀ? ਕਹਿੰਦੇ ਨਹੀਂ, ਅੱਜ ਮੈਂ ਆਪਣੇ ਆਪ ਨਾਲ ਟਾਈਮ ਸਪੈਂਡ ਕਰਨਾ।
ਹਾਂ ਹਾਂ ਇਹ ਬਹੁਤ ਜ਼ਰੂਰੀ ਆ, ਇਹ ਬੜਾ ਜ਼ਰੂਰੀ ਆ।
ਸੋ ਇਹ ਇਹ ਵੀ ਬੜਾ ਜ਼ਰੂਰੀ ਹੈ ਕਈ ਲੋਕਾਂ ਲਈ।
ਇਹ ਇੱਕ ਵੱਖਰਾ ਟੌਪਿਕ ਆ ਕਿ ਉਹ ਜਦੋਂ ਵੁਡੀ ਐਲਨ ਕਹਿੰਦਾ ਸੀ ਨਾ, ਕਹਿੰਦਾ ਜਦੋਂ ਮੈਂ ਆਪਣੇ ਆਪ ਨਾਲ ਟਾਈਮ ਸਪੈਂਡ ਕਰਦਾ ਤਾਂ ਮੇਰੀ ਗਰੋਥ ਨਹੀਂ ਹੁੰਦੀ, ਮੈਂ ਸਮਾਂ ਕਹਿੰਦਾ ਰੋਟ ਹੋਣ ਲੱਗ ਪੈਂਦਾ। ਖੈਰ ਉਹ ਉਹ ਇੱਕ ਕਮੇਡੀਅਨ ਆ, ਪਰ ਇਹਦੀ ਜਿਹੜੀ ਆਪਣੇ ਆਪ ਨਾਲ ਟਾਈਮ ਸਪੈਂਡ ਕਰਨ ਵਾਲੀ ਗੱਲ ਹੈ ਨਾ, ਇਹ ਸਪਿਰਚੁਅਲ ਸਪਿਰਚੁਅਲ ਗਰੋਥ ਲਈ, ਤੁਹਾਡੀ ਰੂਹਾਨੀ ਵਿਕਾਸ ਲਈ ਤੁਹਾਡੇ ਲਈ ਨਾ ਬੜੀ ਲਾਜ਼ਮੀ ਗੱਲ ਹੈ।
Yeah Baldev, thank you so much.
Thank you.
ਕੰਮ ਤੇ ਚੱਲਾਂ, ਕੰਮ ਤੇ ਆ, ਕੰਮ ਤੋਂ ਆਇਆ।